ਆਂਡੇ ਅਜਿਹੀ ਫੂਡ ਆਈਟਮ ਹੈ ਜਿਸ ਦੀ ਵਰਤੋਂ ਅਤੇ ਮੰਗਾਂ ਗਰਮੀਆਂ ਤੇ ਸਰਦੀਆਂ ਦੋਵਾਂ ਵਿੱਚ ਸਭ ਤੋਂ ਵੱਧ ਹੁੰਦੀ ਹੈ। ਇਸੇ ਤਰ੍ਹਾਂ ਨਾਨ ਵੈਜ ਪ੍ਰੇਮੀ ਵੀ ਗਰਮੀਆਂ ਤੇ ਸਰਦੀਆਂ ਦੋਵਾਂ 'ਚ ਚਿਕਨ ਖਾਣਾ ਪਸੰਦ ਕਰਦੇ ਹਨ। ਪਰ ਕੀ ਤੁਸੀਂ ਜਾਣਦੇ ਹੋ ਕਿ ਸਭ ਤੋਂ ਮਹਿੰਗਾ ਚਿਕਨ ਕਿਹੜਾ? ਜ਼ਿਆਦਾਤਰ ਲੋਕ ਇਸ ਦਾ ਸਵਾਲ ਦਾ ਜਵਾਬ ਕਾਲਾ ਚਿਕਨ ਯਾਨੀ ਕੜਕਨਾਥ ਦੇਣਗੇ। ਪਰ ਅੱਜ ਅਸੀਂ ਤੁਹਾਨੂੰ ਇੱਕ ਹੋਰ ਬਲੈਕ ਚਿਕਨ ਦੀ ਕਿਸਮ ਬਾਰੇ ਦੱਸਣ ਜਾ ਰਹੇ ਹਾਂ। ਜੀ ਹਾਂ, ਇਸ ਚਿਕਨ ਦੀ ਕੀਮਤ ਲੱਖਾਂ ਵਿੱਚ ਹੈ। ਜਾਣੋ ਕਿੱਥੇ ਮਿਲਦਾ ਹੈ ਇਹ ਚਿਕਨ, ਆਓ ਵੇਖਦੇ ਹਾਂ ਪੂਰੀ ਰਿਪੋਰਟ। ਭਾਰਤ ਵਿੱਚ ਜਦੋਂ ਲੋਕ ਕਾਲੇ ਮੁਰਗੇ ਦਾ ਨਾਮ ਲੈਂਦੇ ਹਨ ਤਾਂ ਇਸ ਨੂੰ ਕੜਕਨਾਥ ਸਮਝਦੇ ਹਨ, ਕਿਉਂਕਿ ਭਾਰਤ ਵਿੱਚ ਕਾਲੇ ਮੁਰਗੇ ਦੇ ਰੂਪ ਵਿੱਚ ਸਿਰਫ ਕੜਕਨਾਥ ਹੀ ਮਿਲਦਾ ਅਤੇ ਇਹ ਭਾਰਤ ਵਿੱਚ ਸਭ ਤੋਂ ਮਹਿੰਗਾ ਚਿਕਨ ਹੈ। ਤੁਹਾਨੂੰ ਦੱਸ ਦਈਏ ਕਿ ਕੜਕਨਾਥ ਚਿਕਨ ਇੱਕ ਅਜਿਹੀ ਪ੍ਰਜਾਤੀ ਹੈ ਜਿਸ ਦੇ ਮੀਟ ਨਾਲ-ਨਾਲ ਆਂਡੇ ਦੀ ਕੀਮਤ ਵੀ ਬਹੁਤ ਜ਼ਿਆਦਾ ਹੈ। ਇੱਕ ਆਂਡੇ ਦੀ ਕੀਮਤ ਤੀਹ ਤੋਂ ਪੈਂਤੀ ਰੁਪਏ ਹੈ। ਮੰਡੀ ਵਿੱਚ ਕੜਕਨਾਥ ਮੀਟ ਦਾ ਰੇਟ ਹਜ਼ਾਰ ਤੋਂ ਪੰਦਰਾਂ ਸੌ ਰੁਪਏ ਪ੍ਰਤੀ ਕਿਲੋ ਹੈ। ਭਾਰਤ ਵਿੱਚ ਇਸ ਨੂੰ ਸਭ ਤੋਂ ਮਹਿੰਗਾ ਚਿਕਨ ਮੰਨਿਆ ਜਾਂਦਾ ਹੈ। ਕੜਕਨਾਥ ਚਿਕਨ ਦੀ ਖਾਸੀਅਤ ਇਹ ਹੈ ਕਿ ਇਹ ਦੇਖਣ 'ਚ ਪੂਰੀ ਤਰ੍ਹਾਂ ਕਾਲਾ ਹੁੰਦਾ ਹੈ। ਇਸ ਦੇ ਖੰਭ, ਲਹੂ ਅਤੇ ਮਾਂਸ ਵੀ ਕਾਲੇ ਰੰਗ ਦੇ ਹੁੰਦੇ ਹਨ। ਇਸ ਦਾ ਭਾਰ ਲਗਭਗ ਪੰਜ ਕਿਲੋ ਹੈ। ਕਈ ਰਾਜਾਂ ਵਿੱਚ ਸਰਕਾਰ ਕੜਕਨਾਥ ਦਾ ਪਾਲਣ ਕਰਨ ਲਈ ਕਿਸਾਨਾਂ ਨੂੰ ਸਬਸਿਡੀ ਦੇ ਰਹੀ ਹੈ। ਕੜਕਨਾਥ ਤੋਂ ਬਾਅਦ ਦੁਨੀਆ ਦਾ ਸਭ ਤੋਂ ਮਹਿੰਗਾ ਚਿਕਨ ਆਯਾਮ ਸੇਮਾਨੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਕੁੱਕੜ ਜਾਵਾ ਇੰਡੋਨੇਸ਼ੀਆ ਵਿੱਚ ਪਾਇਆ ਜਾਂਦਾ ਹੈ। ਇਸ ਪ੍ਰਜਾਤੀ ਤੇ ਇੱਕ ਮੁਰਗੇ ਦੀ ਕੀਮਤ ਪੱਚੀ ਸੌ ਡਾਲਰ ਦੇ ਕਰੀਬ, ਭਾਵ ਮੌਜੂਦਾ ਮੁਦਰਾ ਅਨੁਸਾਰ ਦੋ ਲੱਖ ਅੱਠ ਹਜ਼ਾਰ ਰੁਪਏ ਤੋਂ ਵੱਧ ਹੈ। ਇਸ ਨੂੰ ਲੈਂਬਰਗਿਨੀ ਚਿਕਨ ਵੀ ਕਿਹਾ ਜਾਂਦਾ ਹੈ। ਇਹ ਚਿਕਨ ਨਾ ਸਿਰਫ ਸਭ ਤੋਂ ਮਹਿੰਗਾ, ਸਗੋਂ ਇਸ ਵਿੱਚ ਕਈ ਖਾਸ ਗੁਣ ਵੀ ਪਾਏ ਜਾਂਦੇ ਹਨ। A to Z Animal report ਦੇ ਅਨੁਸਾਰ ਅਯਾਨ ਸੇਮਾਨੀ ਮੁਰਗਿਆਂ ਵਿੱਚ ਫਾਈਬਰੋਮੈਲਾਨੋਸਿਸ ਕਾਰਨ ਡਾਰਕ ਪਿਗਮੈਂਟ ਹੁੰਦਾ ਹੈ। ਇਹ ਇੱਕ ਦੁਰਲੱਭ ਸਥਿਤੀ ਹੈ ਜਿਸ ਕਾਰਨ ਇਸ ਮੁਰਗੀ ਦਾ ਮਾਂਸ, ਖੰਭ ਅਤੇ ਹੱਡੀਆਂ ਵੀ ਪੂਰੀ ਤਰ੍ਹਾਂ ਕਾਲੀਆਂ ਦਿਖਾਈਆਂ ਦਿੰਦੀਆਂ, ਜਿਸ ਕਾਰਨ ਇਸ ਨੂੰ ਲੈਂਬਰਗਿਨੀ ਚਿਕਨ ਕਿਹਾ ਜਾਂਦਾ ਹੈ। ਇਹ ਮੁਰਗੇ ਬਹੁਤ ਤੇਜ਼ੀ ਨਾਲ ਵੱਧਦੇ ਹਨ, ਇਸ ਲਈ ਇਹਨਾਂ ਨੂੰ ਹੋਰ ਮੁਰਗੀਆਂ ਦੀਆਂ ਨਸਲਾਂ ਨਾਲੋਂ ਉੱਚ ਪ੍ਰੋਟੀਨ ਖੁਰਾਕ ਦੀ ਲੋੜ ਹੁੰਦੀ ਹੈ। ਅਯਾਨ ਸੇਮਾਨੀ ਮੁਰਗਿਆਂ ਦਾ ਮੀਟ ਹੋਰ ਮੁਰਗੀਆਂ ਦੀਆਂ ਨਸਲਾਂ ਦੇ ਮੁਕਾਬਲੇ ਪ੍ਰੋਟੀਨ ਭਰਪੂਰ ਹੁੰਦਾ ਹੈ। ਇਹ ਉਹਨਾਂ ਲਈ ਇੱਕ ਚੰਗਾ ਵਿਕਲਪ ਹੈ ਜਿਨ੍ਹਾਂ ਨੂੰ ਪ੍ਰੋਟੀਨ ਦੀ ਲੋੜ ਹੁੰਦੀ ਹੈ। ਇਹਨਾਂ ਮੁਰਗੀਆਂ ਦੇ ਅੰਡੇ ਵੀ ਬਹੁਤ ਫਾਇਦੇਮੰਦ ਹੁੰਦੇ ਹਨ। ਇਹਨਾਂ ਅੰਡਿਆਂ 'ਚ ਕਈ ਗੁਣ ਪਾਏ ਜਾਂਦੇ ਹਨ। ਹਾਲਾਂਕਿ ਕੁਝ ਰਿਪੋਰਟਾਂ ਅਨੁਸਾਰ ਉਹਨਾਂ ਦੇ ਅੰਡੇ ਪੰਦਰਾਂ ਸੌ ਤੋਂ ਦੋ ਹਜ਼ਾਰ ਰੁਪਏ ਪ੍ਰਤੀ ਪੀਸ ਵਿੱਚ ਉਪਲਬਧ ਹਨ। Bureau report, Hamdard T V.